ਮਹਾਰਾਜ ਮਹਾਰਾਜ।
ਮਹਾਰਾਜ ਵੀਰ ਸਿੰਘ ਜੀ ਠੀਕ ਠਾਕ ਹੈ? ਆ ਕੀ ਤਿਆਰ ਕਰਨ ਲੱਗੇ ਆ?
ਅਰਥੀ ਅਰਥੀ।
ਕਿਹਦੀ?
W T O ਦੀ।
ਇਹ ਹੈ ਕੀ W T O?
ਇਹ W T O Europe ਦੀਆਂ ਜਿਹੜੀਆਂ ਖੂਨ ਪੀਣੀਆਂ ਜੋਕਾਂ ਹੈ ਕਾਰਪੋਰੇਟ ਦੀਆਂ, ਉਹਨਾਂ ਨੇ ਲੁਟੇਰਿਆਂ ਨੇ ਮਿਲ ਕੇ ਇੱਕ ਸੰਸਥਾ ਬਣਾਈ ਹੈ W T O, ਜੋ ਕਿ ਵਿਸ਼ਵ ਵਪਾਰ ਸੰਸਥਾ ਹੈ। ਉਹ ਮਿਲ ਕੇ ਕੰਮ ਕਰਦੀ ਹੈ ਯੂਰਪ ਦੀਆਂ ਕਾਰਪੋਰੇਟ ਕੰਪਨੀਆਂ ਦੀ, ਤੇ ਉਹ ਆਏ ਦਿਨ ਨਵੀਆਂ ਨੀਤੀਆਂ ਬਣਾਉਂਦੇ ਆ ਕਿ ਲੋਕਾਂ ਦਾ ਖੂਨ ਕਿਵੇਂ ਚੂਸਿਆ ਜਾ ਸਕਦਾ। ਤੇ ਅੱਜ ਛੱਬੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ W T O ਦੀ ਜਿਹੜੀ ਮੀਟਿੰਗ ਹੈ ਅਬੂ ਧਾਬੀ ਦੇ ਵਿੱਚ ਹੋਣ ਜਾ ਰਹੀ ਹੈ, ਜਿੱਥੇ ਕਿ ਉਹਨਾਂ ਨੇ ਇਹੀ ਨੀਤੀਆਂ ਘੜਨੀਆਂ ਕਿ ਆਪਾਂ ਲੋਕਾਂ ਦਾ ਖੂਨ ਕਿਸ ਤਰ੍ਹਾਂ ਹੋਰ ਚੂਸ ਸਕਦੇ ਹਾਂ। ਉਹਨਾਂ ਜੋਕਾਂ ਨੂੰ ਪਿੱਛੇ ਧੱਕਣ ਲਈ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਟਰੈਕਟਰਾਂ ਵੱਲੋਂ ਇੱਕ ਟਰੈਕਟਰ ਸ਼ੋਅ ਕੀਤਾ ਜਾ ਰਿਹਾ ਕਿ ਅਗਰ ਭਾਰਤ ਸਰਕਾਰ ਨੇ W T O ਦੇ ਪ੍ਰੈਸ਼ਰ ਥੱਲੇ ਆ ਕੇ ਕੋਈ ਨੀਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨਾਲ ਇਹੋ ਜਿਹਾ ਕੋਈ ਸਮਝੌਤਾ ਕੀਤਾ, ਤਾਂ ਜਿਹੜੇ ਟਰੈਕਟਰ ਪੂਰੇ ਦੇਸ਼ ਦੇ ਸੜਕਾਂ ਤੇ ਖੜੇ ਆ ਹਾਈਵੇ ਤੇ, ਜਿਨ੍ਹਾਂ ਦੇ ਮੂੰਹ ਦਿੱਲੀ ਵੱਲ ਹੈ, ਤੇ ਬਹੁਤ ਜਲਦੀ ਦਿੱਲੀ ਵੱਲ ਕੂਚ ਹੋ ਸਕਦੇ ਆ।
ਬੜਵਾ ਸਾਹਿਬ, ਕਿਸਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਤੇ ਬਹੁਤ ਵੱਡਾ ਹੋਇਆ, ਬਹੁਤ ਮੰਦਭਾਗੀ ਘਟਨਾ ਹੈ, ਤੇ ਹੁਣ ਅੱਗੇ ਸਰਕਾਰ ਵੀ ਮੰਨ ਨਹੀਂ ਰਹੀ ਛੇਤੀ, ਤੇ ਇਹਦੇ ਬਾਰੇ ਕੀ ਤੁਹਾਡਾ ਪਲਾਨ ਹੈ, ਕੀ ਕੀਤਾ ਜਾ ਸਕਦਾ ਹੁਣ?
ਬਿਲਕੁਲ ਜੀ। ਦੇਖੋ, ਸਾਡਾ ਜਿਹੜਾ ਮੰਚ ਹੈ ਸੰਯੁਕਤ ਕਿਸਾਨ ਮੋਰਚਾ ਪੰਜਾਬ, ਸੰਯੁਕਤ ਕਿਸਾਨ ਮੋਰਚਾ ਇੰਡੀਆ, ਤੇ ਅਸੀਂ ਮੰਨਦੇ ਸੀ ਕਿ ਇਹ ਲੜਾਈ ਜਿਹੜੀ ਆਪਾਂ ਉਹ ਲੈ ਕੇ ਚੱਲੇ ਸੀ, ਇਹ ਲੜਾਈ ਬਹੁਤ ਵੱਡੀ ਹੈ।
ਹੂੰ ਹੂੰ ਹੂੰ
ਜਿੰਨਾ ਆਪਾਂ ਪਹਿਲਾਂ ਸੰਘਰਸ਼ ਕੀਤਾ ਸੀ ਉਸ ਦੇ ਨਾਲੋਂ ਕਈ ਗੁਣਾ ਵੱਧ ਜਿਹੜੀ ਸਰਕਾਰ ਨੇ ਤਿਆਰੀ ਕੀਤੀ ਸੀ ਰੋਕਣ ਦੀ, ਤੇ ਸਾਨੂੰ ਚਾਹੀਦਾ ਸੀ ਕਿ ਅਸੀਂ ਪੂਰੇ ਇੰਡੀਆ ਦੇ ਵਿੱਚ ਜਾ ਕੇ ਬਾਕੀ ਸਟੇਟਾਂ ਦੇ ਕਿਸਾਨਾਂ ਨੂੰ ਵੀ ਤਿਆਰ ਕਰਦੇ ਪਹਿਲਾਂ, ਤੇ ਉਹਨਾਂ ਨੂੰ ਵੀ ਜਾਗਰੂਕ ਕਰਕੇ ਪਹਿਲਾਂ ਨਾਲੋਂ ਚਾਰ ਗੁਣਾ ਵੱਡਾ ਜਿਹੜਾ ਅੰਦੋਲਨ ਚਾਹੀਦਾ ਸੀ, ਫਿਰ ਜਾ ਕੇ ਅਸੀਂ ਇਹ ਲੜਾਈ ਜਿੱਤ ਸਕਦੇ ਸੀ।
ਹੂੰ ਹਾਂ ਜੀ,
ਪਰ ਹੁਣ ਜਦੋਂ ਉਹਨਾਂ ਨੇ ਸ਼ੁਰੂ ਕਰ ਚੁੱਕੇ ਹੈ ਤੇ ਉਹਨਾਂ ਨਾਲ ਗੱਲਬਾਤ ਕਰਨ ਲਈ ਸਾਡੀਆਂ ਕਮੇਟੀਆਂ ਪਹਿਲਾਂ ਵੀ ਬਣੀਆਂ ਸੀ, ਤੇ ਹੁਣ ਵੀ ਪੂਰੇ ਇੰਡੀਆ ਲੈਵਲ ਦੇ ਚੋਟੀ ਦੇ ਲੀਡਰਾਂ ਦੀਆਂ ਛੇ ਲੀਡਰਾਂ ਦੀ ਟੀਮ ਹੈ ਜਿਹੜੀ ਬਣਾਈ ਹੈ, ਜਿਹੜੀ ਉਹਨਾਂ ਨਾਲ ਗੱਲਬਾਤ ਕਰੂਗੀ। ਅਗਰ ਉਹ ਏਕੇ ਦੇ ਹਾਮੀ ਭਰਦੇ ਆ ਤਾਂ ਜਿੰਨੀ ਲੜਾਈ ਹੈ ਸਾਰੇ ਅਸੀਂ ਇਕੱਠੇ ਹੋ ਕੇ ਲੜਾਂਗੇ।
ਯਾਨੀ ਕਿ ਸਮਾਂ ਬੇਸ਼ੱਕ ਥੋੜਾ ਜਿਹਾ ਲੱਗ ਗਿਆ ਔਰ ਯਾਨੀ ਕਿ ਬਹੁਤ ਵੱਡਾ ਸੰਘਰਸ਼ ਤਿਆਰ ਹੋ ਰਿਹਾ।
ਬਿਲਕੁਲ ਬਿਲਕੁਲ।
ਤੇ ਹੁਣ ਇਹ ਵੀ ਖਬਰਾਂ ਆ ਰਹੀਆਂ ਵੀ ਮੋਦੀ ਜਿਹੜਾ ਹੈਗਾ ਉਹ ਕਹਿੰਦਾ ਵੀ ਮੈਂ ਜਿਹੜਾ ਰਸਤੇ ਖੋਲਣ ਲੱਗਿਆ ਬੈਰੀਕੇਡ, ਇਹਦੇ ਵਾਸਤੇ ਕੀ ਕੀ ਕਹਿ ਕਹਿ ਸਕਦੇ ਆ?
ਦੇਖੋ, ਪਹਿਲਾਂ ਦੋ ਫੋਰਮਾਂ ਵੱਲੋਂ ਇਹ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ ਸੀ, ਪਰ ਹੁਣ ਪੂਰੇ ਦੇਸ਼ ਦੇ ਕਿਸਾਨ ਹੈ ਜਿਹੜੇ ਹੌਲੀ ਹੌਲੀ ਸੜਕਾਂ ਤੇ ਆਣੇ ਸ਼ੁਰੂ ਹੋ ਗਏ ਹੈ।
ਹਾਂ ਹਾਂ
ਅੱਜ ਸ਼ਾਮ ਤੱਕ ਪੂਰੇ ਦੇਸ਼ ਦੀਆਂ ਰਿਪੋਰਟਾਂ ਤੁਸੀਂ ਦੇਖ ਲਿਓ ਕਿ ਪੂਰੇ ਦੇਸ਼ ਦੇ ਵਿੱਚ ਜਿਹੜੇ ਟਰੈਕਟਰ ਹੈ ਉਹਨਾਂ ਦਾ ਜਲਵਾ ਜਿਹੜਾ ਉਹ ਜਿੰਨੇ ਵੀ ਦਿੱਲੀ ਵੱਲੋਂ ਹਾਈਵੇ ਜਾ ਰਹੇ ਨੇ ਉਹਨਾਂ ਸਾਰੇ ਹਾਈਵੇ ਵੱਲ ਪੂਰਾ ਜਲਵਾ ਦੇਖਣ ਨੂੰ ਮਿਲੇਗਾ।
ਯਾਨੀ ਕਿ ਮੋਦੀ ਇਹ ਸੋਚਦਾ ਵੀ ਜਿਹੜੀਆਂ ਹੁਣ ਜਿੱਦਾਂ ਇਕੱਠੇ ਹੋ ਰਹੇ ਆ, ਤੁਸੀਂ ਕਹਿ ਰਹੇ ਕਿ ਸਾਰੇ ਪੂਰਾ ਭਾਰਤ ਇਕੱਠਾ ਹੋ ਰਿਹਾ, ਤੇ ਮੋਦੀ ਇਹ ਸੋਚਦਾ ਵੀ ਕਿਤੇ ਮੈਂ ਇਹਨਾਂ ਦੀ ਸ਼ਿਕਾਰ ਨਾ ਹੋ ਜਾਵਾਂ ਗੁੱਸੇ ਦਾ, ਤਾਂ ਪੱਟ ਰਿਹਾ ਬੈਰੀਕੇਡ ਉਹ।
ਬਿਲਕੁਲ ਬਿਲਕੁਲ। ਦੇਖੋ, ਡਰ ਦਾ ਸਹਿਮ ਮਾਹੌਲ ਹੈ ਜਿਹੜਾ ਉਹ ਜ਼ਰੂਰ ਬਣੇਗਾ, ਕਿਉਂਕਿ ਪਹਿਲਾਂ ਇਹ ਦੋ ਫੋਰਮ ਜਿਹੜੇ ਪੰਜਾਬ ਦੇ ਸੀ ਜਿਨ੍ਹਾਂ ਨੇ ਲੜਾਈ ਸ਼ੁਰੂ ਕੀਤੀ ਹੈ, ਪਰ ਸੰਯੁਕਤ ਕਿਸਾਨ ਮੋਰਚੇ ਨੇ ਇਸ ਲੜਾਈ ਨੂੰ ਭਾਰਤ ਪੱਧਰ ਦੇ ਉੱਤੇ ਫੈਲਾ ਦਿੱਤਾ ਹੈ, ਤੇ ਅੱਜ ਉਸੇ ਲੜੀ ਦੇ ਤਹਿਤ ਪੂਰੇ ਦੇਸ਼ ਦੇ ਵਿੱਚ ਜਿਹੜੇ ਕਿਸਾਨਾਂ ਦੇ ਟਰੈਕਟਰ ਹੈ, ਉਹ ਆਪਣਾ ਜਲਵਾ ਹਾਈਵੇ ਦੇ ਉੱਤੇ ਦਿਖਾ ਰਹੇ।
ਹਾਂ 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 ਦੋਸਤੋ, ਇਹ ਸਨ ਪ੍ਰਧਾਨ ਵੀਰ ਸਿੰਘ ਵੜਵਾ ਜੀ, ਕਿਰਤੀ ਕਿਸਾਨ ਮੋਰਚਾ ਰੋਪੜ ਤੋਂ। ਤੇ ਆਹ ਦੇਖੋ, ਇਹਨਾਂ ਨੇ ਅਰਥੀ ਤਿਆਰ ਕੀਤੀ ਹੈ W T O ਦੀ, ਤੇ ਆ ਬਹੁਤ ਸੰਘਰਸ਼ੀ ਯੋਧੇ ਆ। ਬੁੰਗਾ ਸਾਹਿਬ ਦੀ ਧਰਤੀ ਉਹ ਧਰਤੀ ਬਣ ਗਈ ਹੈ ਜਿੱਥੇ ਹੁਣ ਪ੍ਰਦਰਸ਼ਨਕਾਰੀ ਸਾਰੇ ਇਕੱਠੇ ਹੁੰਦੇ ਆ। ਸਾਡੇ ਨਾਲ ਇਸ ਵਕਤ ਜਗਮਨਦੀਪ ਸਿੰਘ ਪੜੀ ਹੈ, ਨੌਜਵਾਨ ਆਗੂ ਹੈ, ਤੇ ਇਹਨਾਂ ਨੇ ਪੁਤਲਾ ਬਹੁਤ ਸੋਹਣਾ ਬਣਾਤਾ। ਤੁਸੀਂ ਐਦਾਂ ਦਾ ਪੁਤਲਾ ਮੈਂ ਤਾਂ ਪਹਿਲੀ ਵਾਰੀ ਵੇਖਿਆ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੀਆਂ ਗੰਦੀਆਂ ਨੀਤੀਆਂ ਬਾਰੇ?
ਅ, ਭਾਈ ਜਸਵੀਰ ਸਿੰਘ ਜੀ, ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਪਹਿਲਾਂ ਤਾਂ ਸਰਕਾਰ ਨੂੰ ਵੀ ਜਿਹੜਾ ਸਾਡੇ ਕਿਸਾਨਾਂ ਦੇ ਤਸ਼ੱਦਦ ਕੀਤਾ ਉਹਦੀ ਮਾਫੀ ਮੰਗੇ, ਤੇ ਸਾਡੇ ਜਿਹੜੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤੇ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ, ਤੇ ਐਮਐਸਪੀ ਦੇ ਕਾਨੂੰਨ ਬਣਾਇਆ ਜਾਵੇ।
ਹੂੰ ਹੂੰ
ਨਾਲ ਹੀ ਨਾਲ ਅਸੀਂ ਕੇਂਦਰ ਦੀ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਬਾਘਾ ਬਾਰਡਰ ਆ ਉਹ ਸਾਡਾ ਖੋਲ੍ਹਿਆ ਜਾਵੇ, ਜਿਹੜਾ ਸਾਡਾ ਬਾਏ ਰੋਡ ਵਪਾਰ ਆ ਉਹ ਸਾਡਾ ਚਾਲੂ ਕੀਤਾ ਜਾਵੇ, ਤਾਂ ਜੋ ਸਾਨੂੰ ਬਣਦੇ ਜਿਹੜਾ ਸਾਡਾ ਸਿਸਟਮ।
ਹਾਂ ਹਾਂ ਹਾਂ, ਕਿਉਂਕਿ ਜਿੱਦਾਂ ਦੇ ਇਸ ਸਰਕਾਰ ਨੇ ਸਾਡੇ ਨਾਲ ਤਸ਼ੱਦਦ ਕੀਤੇ ਆ, ਸਾਰਿਆਂ ਨੇ ਦੇਖ ਲਿਆ। ਇਹਨਾਂ ਦੇ ਤਸ਼ੱਦਦ ਨੂੰ ਦੇਖ ਕੇ ਹੀ ਤੁਹਾਡੇ ਮਨ 'ਚ ਆਇਆ ਕਿ ਬਾਘਾ ਬਾਰਡਰ ਖੋਲਿਆ ਜਾਵੇ, ਇਹਨਾਂ ਨਾਲੋਂ ਸਾਨੂੰ ਉਹ ਚੰਗੇ ਆ।
ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਆ ਵੀ ਜਿਹੜਾ ਬਾਰਡਰ ਉੱਥੇ ਇਹਨਾਂ ਨੇ ਬਣਾਇਆ ਉਹਦੀ ਜਗ੍ਹਾ ਸਾਡਾ ਇਹ ਵਾਲਾ ਬਾਰਡਰ ਖੋਲ ਦਿੱਤਾ ਜਾਵੇ, ਪੱਕਾ ਬੰਦ ਕਰ ਦਿਓ।
ਹਾਂ, ਉਹਨੂੰ ਭਾਵੇਂ ਪੱਕਾ ਹੀ ਬੰਦ ਕਰ ਦਿਓ, ਸਾਨੂੰ ਉਹਦੀ ਕੋਈ ਹਾਂ
ਸਾਨੂੰ ਸਾਨੂੰ ਕੋਈ ਉਹਦੀ ਜ਼ਰੂਰਤ ਨਹੀਂ ਹੈ, ਸਾਨੂੰ ਕੋਈ ਫਾਇਦਾ ਨਹੀਂ ਆ। ਜੇ ਬਾਏ ਜਿਹੜਾ ਸਮੁੰਦਰ ਵਪਾਰ ਹੋ ਸਕਦਾ, ਬਾਏ ਮਹਾਰਾਸ਼ਟਰ ਦੁਬਈ ਵਪਾਰ ਹੋ ਸਕਦਾ ਪਾਕਿਸਤਾਨ ਨਾਲ, ਤਾਂ ਸਾਡੇ ਨਾਲ ਤਾਂ ਪਾਕਿਸਤਾਨ ਨਾਲ ਲੱਗਦਾ।
ਹੂੰ ਹਾਂ ਬਿਲਕੁਲ ਬਿਲਕੁਲ। ਉਹ ਇਹਨੂੰ ਮੈਨੂੰ ਲੱਗਦਾ ਤਾਂ ਨਹੀਂ ਕਰਨਾ ਚਾਹੁੰਦੇ ਵੀ ਕਿਤੇ ਪੰਜਾਬ ਆਰਥਿਕ ਪੱਖੋਂ ਅਮੀਰ ਨਾ ਹੋ ਜਾਵੇ।
ਬਿਲਕੁਲ ਬਿਲਕੁਲ, ਉੱਥੇ ਦੇ ਜਿਹੜੇ ਕਾਰਪੋਰੇਟ ਅੰਬਾਨੀ ਅਡਾਨੀ ਵਰਗੇ ਨੇ ਉਹ ਤਾਂ ਬਾਏ ਸ਼ਿਪ ਬਾਏ ਜਹਾਜ਼ ਆਪਣਾ ਵਪਾਰ ਕਰ ਰਹੇ ਨੇ।
ਹਾਂ ਹਾਂ,
ਸਾਡੇ ਪੰਜਾਬ ਦੇ ਜਿਹੜੇ ਜਿਹੜੇ ਕਿਸਾਨ ਨੇ, ਵਪਾਰੀ ਨੇ, ਉਹ ਬਾਏ ਰੋਡ ਵਪਾਰ ਕਰਨਗੇ ਤਾਂ
ਤੁਸੀਂ ਤਾਂ ਕਹਿੰਦੇ ਕਿ ਉਹ ਵਪਾਰ ਕਰਦੇ ਆ ਜਹਾਜ਼ਾਂ ਦੇ ਨਾਲ, ਤੇ ਤੁਹਾਡੇ ਕੋਲ ਤਾਂ ਆਹੀ ਜਹਾਜ਼ ਆ ਟਰੈਕਟਰ।
ਸਾਡੇ ਟਰੱਕ ਨੇ, ਟਰੈਕਟਰ ਨੇ।
ਉਹ ਕਹਿੰਦਾ ਉਹ ਕਹਿੰਦਾ ਤੁਸੀਂ ਟਰੈਕਟਰ ਨਾਲ ਲੈ ਕੇ ਆਓ, ਸੜਕਾਂ ਤੇ ਲੈ ਕੇ ਨਾ ਆਓ ਕਹਿੰਦਾ।
ਅਸੀਂ ਨਹੀਂ ਨਹੀਂ ਅਸੀਂ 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 ਅੱਜ ਇਸੇ ਕਰਕੇ ਅਸੀਂ ਰੋਡ ਦੇ ਉੱਤੇ ਟਰੈਕਟਰ ਖੜੇ ਕੀਤੇ ਨੇ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਸਾਡੇ ਟਰੈਕਟਰ ਤਿਆਰ ਨੇ।
ਹਾਂ ਹਾਂ ਹੂੰ
ਇਸੇ ਕਰਕੇ ਚੌਦਾਂ ਨੂੰ ਇੱਕ ਵੱਡੀ ਮਹਾਪੰਚਾਇਤ ਦਿੱਲੀ ਵਿੱਚ ਕਰਨ ਜਾ ਰਹੇ ਹਾਂ।
ਯਾ
ਪਰ ਸਵਾਲ ਇਹ ਆ ਕਿ ਸਾਡੀਆਂ ਮੰਗਾਂ ਬਹੁਤ ਵੱਡੀਆਂ ਨੇ।
ਠੀਕ ਹੈ।
ਸਾਡੀ ਤਰਾਸਦੀ ਇਹ ਹੈ ਕਿ ਨੌਜਵਾਨੀ ਲਗਾਤਾਰ ਮਰ ਰਹੀ ਆ ਤੇ ਬਾਹਰ ਜਾ ਰਹੀ ਆ, ਤੇ ਜੇ ਪੰਜਾਬ ਦੇ ਵਿੱਚ ਸਾਨੂੰ ਰੁਜ਼ਗਾਰ ਮਿਲਦਾ ਹੈ, ਸਾਡੇ ਵਪਾਰੀ ਕਿਸਾਨ ਤਗੜੇ ਹੁੰਦੇ ਨੇ, ਤਾਂ ਸਾਡਾ ਦੇਸ਼ ਜਿਹੜਾ ਤਰੱਕੀ ਕਰੂ।
ਹਾਂ, ਅੱਛਾ, ਵੀਹ ਸੌ ਉੱਨੀ ਦੇ ਵਿੱਚ ਇੱਕ ਭਾਰਤੀ ਫੌਜ ਦਾ ਫੌਜੀ ਸੀਗਾ ਅਭਿਨੰਦਨ, ਉਹਦਾ ਨਾਮ ਸੀਗਾ ਅਭਿਮਨਿਊ ਅਭਿਮਨਿਊ ਉਹਨੂੰ ਜਦੋਂ ਉਹ ਪਾਕਿਸਤਾਨ ਦੇ ਵਿੱਚ ਚਲਾ ਗਿਆ ਤੇ ਉਹ ਪਾਕਿਸਤਾਨ ਦੀ ਸਰਕਾਰ ਨੇ ਉਹਨੂੰ ਕੁੱਟਿਆ ਨਹੀਂ, ਮਾਰਿਆ ਨਹੀਂ, ਤੇ ਉਹਨੂੰ ਬੜੇ ਪਿਆਰ ਦੇ ਨਾਲ ਚਾਹ ਪਾਣੀ ਪਿਲਾ ਕੇ ਵਾਪਸ ਭਾਰਤੀ ਹਕੂਮਤ ਦੇ ਹਵਾਲੇ ਕੀਤਾ।
ਅਭਿਮਨਿਊ।
ਤੇ ਉਹਨਾਂ ਨੇ ਤੁਹਾਡੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਬੰਨ੍ਹ ਕੇ ਕੁੱਟਿਆ, ਤੁਹਾਨੂੰ ਪਤਾ। ਤੇ ਤੁਹਾਨੂੰ ਉਹਦਾ ਕਿੱਦਾਂ ਦੇ ਹਾਲਾਤ ਲੱਗਦੇ ਆ ਕਿ ਉਸ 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 ਸਰਕਾਰ ਦਾ ਸਾਡੇ ਭਾਰਤ ਦੇ ਨੌਜਵਾਨਾਂ ਦੇ ਨਾਲ ਕਿੱਦਾਂ ਦਾ ਵਤੀਰਾ ਹੈ ਤੇ ਤੁਹਾਡੀ ਸਰਕਾਰ ਦਾ ਤੁਹਾਡੇ ਨੌਜਵਾਨਾਂ ਦੇ ਨਾਲ ਕਿੱਦਾਂ ਦਾ ਵਤੀਰਾ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਅਸੀਂ ਸਾਫ਼ ਦੇਖ ਰਹੇ ਹਾਂ ਵੀ ਜਿਹੜਾ ਪਾਕਿਸਤਾਨ ਹੈ, ਇਹ ਤਾਂ ਕਹਿਣ ਨੂੰ ਪਾਕਿਸਤਾਨ ਹੈ, ਪੰਜਾਬ ਹੈ।
ਹਾਂ
ਸਾਡਾ ਵੱਡਾ ਰਕਬਾ ਪੰਜਾਬ ਦਾ ਜਿਹੜਾ ਹੈਗਾ ਪਾਕਿਸਤਾਨ 'ਚ ਚਲਾ ਗਿਆ। ਜਿਹੜੇ ਜਦੋਂ ਇਹ ਉੱਨੀ ਸੌ ਸੰਤਾਲੀ 'ਚ ਦੇਸ਼ ਬਣੇ ਨੇ, ਵਰਲਡ ਟਰੇਡ ਆਰਗੇਨਾਈਜੇਸ਼ਨ ਨੇ ਉਹ ਨਹੀਂ ਚਾਹੁੰਦੀ ਕਿ ਲੋਕ ਇੱਥੋਂ ਦੇ ਆਪਸ ਦੇ ਵਿੱਚ ਵਪਾਰ ਕਰਨ, ਤੇ ਇਹ W T O ਦੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਨੇ ਕਿ ਪੰਜਾਬ ਤੇ ਭਾਰਤ ਦੇ ਤੇ ਪਾਕਿਸਤਾਨ ਦੇ ਜਿਹੜੇ ਰਿਲੇਸ਼ਨ ਨੇ ਉਹ ਚੰਗੇ ਮਜ਼ਬੂਤ ਹੋਣ।
ਹਾਂ ਹਾਂ
ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਵਿੱਚ ਦੂਰੀਆਂ ਬਣਾ ਕੇ ਰੱਖੀਆਂ ਹੋਈਆਂ ਨੇ।
ਅੱਛਾ, ਇੱਕ ਆਖਰੀ ਸਵਾਲ, ਇਹ ਜਿਹੜੀ ਅਰਥੀ ਤੁਸੀਂ ਤਿਆਰ ਕੀਤੀ ਹੈ, ਕਿਆ ਇਸ ਅਰਥੀ ਨੂੰ ਫੂਕਣ ਦੇ ਨਾਲ ਉਹਨਾਂ ਤੱਕ ਆਵਾਜ਼ ਪੁੱਜੇਗੀ, ਉਹਨਾਂ ਤੇ ਕੋਈ ਅਸਰ ਹੋਏਗਾ?
ਬਿਲਕੁਲ ਬਿਲਕੁਲ, ਥੋੜੇ ਸਮੇਂ ਪਹਿਲਾਂ ਹੀ ਨੈਸ਼ਨਲ ਜਿਹੜੀ ਏਜੰਸੀ ਹੈ ਕੇਂਦਰੀ, ਉਹਦੇ ਮੁਲਾਜ਼ਮ ਆ ਕੇ ਗਏ ਨੇ, ਉਹਨਾਂ ਕੋਲ ਪਹੁੰਚਦੀ ਪੂਰੀ ਰਿਪੋਰਟ ਪਹੁੰਚ ਰਹੀ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ, ਰੋਪੜ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ ਟਰੈਕਟਰਾਂ ਦੇ ਉੱਤੇ ਟਰੈਕਟਰ, ਰੋਡ ਦੇ ਉੱਤੇ ਟਰੈਕਟਰ ਲੈ ਕੇ ਪਹੁੰਚ ਗਏ ਨੇ। ਇਹ ਰਿਪੋਰਟਾਂ ਉਹਨਾਂ ਕੋਲ ਲਗਾਤਾਰ ਪਹੁੰਚ ਰਹੀਆਂ ਨੇ ਤੇ W T O ਤੱਕ ਤੁਹਾਡੇ ਮਾਧਿਅਮ ਰਾਹੀਂ, ਨੈਸ਼ਨਲ ਮੀਡੀਆ ਰਾਹੀਂ ਬਿਲਕੁਲ ਇਹ ਸਾਰੇ ਜਿਹੜੇ ਆ ਅੱਜ ਦੇ ਹਾਲਾਤ ਉਹਨਾਂ ਕੋਲ ਪਹੁੰਚ ਰਹੇ ਨੇ।
ਅੱਛਾ, ਇੱਕ ਆਖਰੀ ਸਵਾਲ ਬੁੰਗਾ ਸਾਹਿਬ ਦੇ ਵਾਸਤੇ ਗੱਲ ਕਰ ਲੈਨੇ ਆ। ਬੁੰਗਾ ਸਾਹਿਬ, ਜਦੋਂ ਤੋਂ ਤੁਸੀਂ ਸਾਰੇ ਨੌਜਵਾਨ ਵੀਰ ਸਿੰਘ ਬੜਬਾ, ਜਗਮਨਦੀਪ ਸਿੰਘ ਪੜੀ, ਹੋਰੇ ਨੌਜਵਾਨ ਸਾਰੇ ਇਕੱਠੇ ਹੋਏ ਆ, ਤੇ ਉਦੋਂ ਤੋਂ ਬੁੰਗਾ ਸਾਹਿਬ ਕਿਸਾਨੀ ਆਵਾਜ਼ ਦਾ ਇੱਕ ਗੜ੍ਹ ਬਣਦਾ ਜਾ ਰਿਹਾ ਹੈ, ਤੇ ਇਸ ਬੁੰਗਾ ਸਾਹਿਬ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਧਰਤੀ ਦੇ ਲਈ ਤੁਹਾਡੇ ਪ੍ਰਤੀ ਕਿੱਦਾਂ ਦੀ ਸੋਚ ਹੈ?
ਦੇਖੋ, ਇਹ ਸਾਡੀ ਗੁਰੂਆਂ ਦੀ ਧਰਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਹੈ। ਅਸੀਂ ਇਸ ਦੇਖਦੇ ਹਾਂ ਇਸ ਧਰਤੀ ਨੂੰ ਕਿ ਜਦੋਂ ਤੋਂ ਨੌਜਵਾਨਾਂ ਨੇ ਅੰਦੋਲਨਾਂ ਦੇ ਵਿੱਚ ਸ਼ਮੂਲੀਅਤ ਕਰਨੀ ਸ਼ੁਰੂ ਕੀਤੀ ਹੈ, ਪੰਜਾਬ ਦੇ ਨੌਜਵਾਨ ਨੂੰ ਇੱਕ ਪਾਸੇ ਨਸ਼ੇੜੀ ਬਣਾ ਕੇ ਰੱਖ ਦਿੱਤਾ, ਇੱਕ ਪਾਸੇ ਉਹਨੂੰ ਫੁਕਰਾ ਬਣਾ ਕੇ ਰੱਖ ਦਿੱਤਾ, ਇਹ ਇੱਕ ਪਾਸੇ ਕਹਿ ਦਿੱਤਾ ਵੀ ਇਹ ਦੇਸ਼ ਛੱਡ ਕੇ ਚਲੇ ਗਏ ਨੇ।
ਹਾਂ ਹਾਂ
ਅਸੀਂ ਦੇਖਦੇ ਹਾਂ ਵੀ ਪੰਜਾਬ ਦੀ ਜਵਾਨੀ ਨੇ ਹਰ ਅੰਦੋਲਨ ਦੇ ਵਿੱਚ ਵੱਡੇ ਸ਼ਮੂਲੀਅਤ ਕੀਤੀ ਹੈ, ਯੋਗਦਾਨ ਪਾਇਆ ਹੈ। ਇਸ ਧਰਤੀ ਦੀ ਖਾਸੀਅਤ ਇਹ ਹੈ ਕਿ ਇਸ ਜਗ੍ਹਾ ਦੇ ਉੱਤੇ ਕੰਗਣਾ ਰਣਾਵਤ ਰੋਕੀ ਗਈ, ਕੰਗਣਾ ਰਣਾਵਤ ਤੋਂ ਮਾਫੀ ਮੰਗਾਈ ਗਈ, ਤੇ ਇਸ ਧਰਤੀ ਦੇ ਉੱਤੇ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ ਉਹਦਾ ਇੱਕ ਲਗਾਤਾਰ ਇੱਕ ਆਉਣ ਵਾਲੇ
ਹਾਂ ਜਾਣੀ ਕਿ ਤੁਸੀਂ ਹੁਣ ਦੱਸਣਾ ਚਾਹੁੰਦੇ ਹੋ ਕਿ ਜਿਹੜੀ ਪੰਜਾਬ ਦੀ ਜਵਾਨੀ ਤੁਸੀਂ ਦੱਸ ਰਹੇ ਹੋ, ਇਹ ਜਵਾਨੀ ਉਹ ਨਹੀਂ ਹੈਗੀ, ਇਹ ਜਵਾਨੀ ਹੈ।
ਬਿਲਕੁਲ ਬਿਲਕੁਲ, ਇਹ ਸਾਡੀ ਜਿਹੜੀ ਜਵਾਨੀ ਹੈ ਇਹ ਲੜਨ ਵਾਲੀ ਹੈ, ਸੰਘਰਸ਼ ਕਰਨ ਵਾਲੀ ਹੈ ਤੇ ਗੁਰੂ ਸਾਹਿਬ ਦੇ ਪਵਿੱਤਰ ਰਸਤੇ ਦੇ ਉੱਤੇ ਮਾਰਗ ਤੇ ਚੱਲਣ ਵਾਲੀ ਹੈ।
ਬਹੁਤ ਬਹੁਤ ਵਧੀਆ ਉਪਰਾਲਾ। ਭਾਈ ਸਾਹਿਬ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਅਸੀਂ ਤਾਂ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਾਈ ਸੁਧਰ ਜਾ, ਸੁਧਰ ਜਾ, ਨਾ ਪੰਜਾਬ ਨਾਲ ਪੰਗੇ ਲੈ। ਇੱਥੇ ਤਾਂ ਬੜੇ ਬੜੇ ਅਬਦਾਨੀਆਂ ਮਰ ਗਏ,
ਡਾਂਗਾ ਡਾਂਗਾ ਝੰਡੇ ਦਾ ਡਾਂਗਾ, ਝੰਡੇ ਦਾ ਡਾਂਗਾ ਨਿਕਲਣ ਵਾਲੀਆਂ ਨੇ ਇਹਦਾ ਫਿਰ।
ਠੀਕ ਹੈ।
ਇੱਥੇ ਅਡਾਨੀਆਂ ਅੰਬਾਨੀਆਂ ਪਿੱਛਾ ਲੱਗ ਕੇ ਆਪਣਾ ਕਿਤੇ ਆਪਣਾ ਮਲੀਆ ਮੇਟ ਨਾ ਕਰਾ, ਨਾ ਪੰਜਾਬ ਦੀ ਕਿਸਾਨੀ ਨੂੰ ਤੰਗ ਕਰ।
ਇਹ ਡਾਂਗੇ ਫੁੱਟ
ਪੰਜਾਬ, ਹਰਿਆਣਾ ਏਕਤਾ, ਯੂਪੀ ਸਾਰਾ ਇੱਕ ਹੈ। ਸਾਨੂੰ ਕਿਸੇ ਵੀ ਤਰ੍ਹਾਂ ਤੋਂ ਵੰਡਣ ਦੀ ਕੋਸ਼ਿਸ਼ ਨਾ ਕਰ।
ਕਿਸਾਨਾਂ ਨੂੰ
ਇਹ ਪੰਜਾਬੀਆਂ ਦਾ ਖੂਨ ਸਾਡੇ ਬਾਬੇ ਨਾਨਕ ਦਾ।
ਪੰਜਾਬੀ ਕੌਮ ਹੈ, ਪੰਜਾਬੀ ਕੌਮ ਭੁੱਲਦੀ ਨਹੀਂ ਪੰਜ ਛੇ ਸੌ ਸਾਲ ਵੀ।
ਠੀਕ ਹੈ।